ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ। ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆ ਬਾਝ ਨ ਕੋਏ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਇ। ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੇ ਧੋਇ। ਮਹੱਲਾ ਪਹਿਲਾ। ਮਨ ਕਾ ਸੂਤਕ ਲੋਭ ਹੈ ਜਿਹਵਾ ਸੂਤਕ ਕੂੜ। ਅੱਖੀ ਸੂਤਕ ਵੇਖਣਾ ਪਰ ਤ੍ਰੈ ਪਰ ਧਨ ਰੂਪ। ਕੰਨੀ ਸੂਤਕ ਕੰਨ ਪੈ ਲਾਇ ਤਬਾਰੀ ਖਾਹਿ।
ਹਾਂ, ਲਾਇ ਤਬਾਰੀ ਖਾਹਿ।
ਨਾਨਕ ਹੰਸਾ ਆਦਮੀ ਬੱਧੇ ਜਾਮਪੁਰ ਜਾਹਿ।
ਨਾਨਕ ਪਦ ਤੇ ਯਮਕ ਲਾਉਣੀ ਹੈ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਹਿ।
ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ ਦੂਜੈ ਲੱਗੈ ਜਾਏ। ਜੰਮਣ ਮਰਨਾ ਹੁਕਮ ਹੈ।
ਜੰਮਣ ਮਰਨਾ ਹੁਕਮ ਹੈ।
ਜੰਮਣ ਮਰਨਾ ਹੁਕਮ ਹੈ ਭਾਣੈ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿੱਤੋਨ ਰਿਜਕ ਸੰਬਾਹਿ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹਿ। ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ ਜਿਸ ਵਿੱਚ ਵੱਡੀਆ ਵਡਿਆਈਆ। ਸਹਿ ਮੇਲੇ ਤਾ ਨਦਰੀ ਆਈਆ। ਜਾ ਤਿਸ ਭਾਣਾ ਤਾ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ।
ਕਰ ਹੁਕਮ, ਇੱਥੇ ਠਮਕ ਹੈ, ਮਸਤਕ ਹੱਥ ਧਰ, ਇੱਥੇ ਵਿਸਰਾਮ ਹੈ।
ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢਿਆ ਬੁਰਿਆਈਆ। ਸਹਿ ਤੁਠੈ ਨੌ ਨਿਧ ਪਾਈਆ।
ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ, ਸੁੱਚੈ ਅੱਗੇ ਰਖਿਓਨ।
ਸੁੱਚੇ, ਸੁੱਚੇ ਅੱਗੇ ਰੱਖੇ ਓਨ।
ਕੋਈ ਨਾ ਪਿਟਿਓ ਜਾਏ, ਸੁੱਚਾ ਹੋਏ ਕੈ ਜੀਵਿਆ। ਲੱਗਾ ਪੜਨ ਸ਼ਲੋਕ ਕੋਹਥੀ ਜਾਈ ਸੱਟਿਆ।
ਇਹ ਪਾਠ ਕੋਹਥੀ ਹੀ ਉਚਾਰਨ ਕਰਨਾ, ਕੋਹਥੀ ਨਹੀਂ ਕਹਿਣਾ। ਕੋਹਥੀ ਦਾ ਅਰਥ ਹੁੰਦਾ ਅਪਵਿੱਤਰ ਜਗ੍ਹਾ ਤੇ ਜਾ ਕੇ ਸੱਟਿਆ। ਕੋਹਥੀ ਜਾਈ ਸੱਟਿਆ, ਕੇਸ ਇਹੋ ਲੱਗਾ ਦੋਖ।
ਅੰਨ ਦੇਵਤਾ ਪਾਣੀ ਦੇਵਤਾ ਬੈ ਸੰਤਰ ਦੇਵਤਾ ਲੂਣ।
ਇੱਥੇ ਵਿਸਰਾਮ ਲਾਉਣਾ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਇੱਥੇ ਵਿਸਰਾਮ ਹੈ।
ਪੰਜਵਾ ਪਾਇਆ ਕਿਰਤ।
ਪੰਜਵਾ, ਇੱਥੇ ਯਮਕ ਲਾ ਦੇਣੀ ਹੈ। ਪੰਜਵਾ ਪਾਇਆ ਘਿਰਤ।
ਤਾ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ ਥੁੱਕਾ ਪਈਆ ਤਿੱਤ। ਜਿਤ ਮੁਖ ਨਾਮ ਨਾ ਊਚਰਹਿ ਬਿਨ ਨਾਵੈ ਰਸ ਖਾਹਿ।
ਉਚਰਹਿ, ਥੋੜਾ ਜਿਹਾ ਕਸ ਕੇ ਬੋਲਣਾ, ਲੈਂਕੜ ਲੱਗੇ ਹੋਏ ਹਨ। ਉਚਰਹਿ ਨਹੀਂ ਕਹਿਣਾ। ਜਿਤ ਮੁਖ ਨਾਮ ਨਾ ਉਚਰਹਿ ਬਿਨ ਨਾਵੈ ਰਸ ਖਾਹੀ।
ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾ ਪਾਹਿ। ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ। ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਭੰਡ ਭਾਲੀਐ।
ਭੰਡ ਮੁਆ ਭੰਡ ਭਾਲੀਐ।
ਭੰਡ ਹੋਵੈ ਬੰਧਾਨ ਸੋ ਕਿਉ ਮੰਦਾ ਆਖੀਐ। ਜਿਤ ਜੰਮਹਿ ਰਾਜਾਨ ਭੰਡੋ ਹੀ ਭੰਡ ਊਪਜੈ। ਭੰਡੈ ਬਾਜ ਨ ਕੋਏ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਾਲਾਹੀਐ ਭਾਗਾ ਰਤੀ ਚਾਰ। ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਪੌੜੀ। ਸਭ ਕੋ ਆਖੈ ਆਪਣਾ ਜਿਸ ਨਾਹੀ ਸੋ ਚੁਣ ਕੱਢੀਐ।
ਜਿਸ ਨਾਹੀ, ਇੱਥੇ ਠਮਕ ਹੈ, ਸੋ ਚੁਣ ਕੱਢੀਐ।
ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਐ।
ਸੰਡੀਐ, ਡੱਡੇ ਨਾਲ ਨਹੀਂ ਬੋਲਣਾ, ਢੱਡਾ ਲਾਉਣਾ ਹੈ, ਸੰਢੀਐ।
ਜਾ ਰਹਿਣਾ ਨਾਹੀ ਐਤ ਜਗ ਤਾ ਕਾਇਤ ਗਰਭ ਹੰਡੀਐ।
ਇਹ ਵੀ ਹੰਢੀਐ ਢੱਡੇ ਨਾਲ।
ਮੰਦਾ ਕਿਸੈ ਨਾ ਆਖੀਐ।
ਮੰਦਾ ਕਿਸੈ ਨਾ ਆਖੀਐ।
ਪੜ ਅੱਖਰ ਇਹੋ ਬੁੱਝੀਐ।
ਪੜ ਅੱਖਰ ਇਹੋ ਬੁੱਝੀਐ।
ਮੂਰਖੈ ਨਾਲ ਨਾ ਲੁੱਝੀਐ।
ਮੂਰਖੈ ਨਾਲ, ਇੱਥੇ ਵਿਸਰਾਮ, ਨਾ ਲੁੱਝੀਐ।
ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਆ ਫਿੱਕੇ ਫਿੱਕੀ ਸੋਏ।
ਜਿਸ ਤਰ੍ਹਾਂ ਫੱਫੇ ਦਾ ਉਚਾਰਨ ਕਰ ਰਹੇ ਹਨ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਆਮ ਫਿੱਕਾ ਕਹਿ ਜਾਂਦੇ ਹਨ, ਫਿੱਕਾ ਉਚਾਰਨ ਕਰਨਾ ਹੈ। ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਸੋਏ।
ਫਿੱਕਾ ਦਰਗਹਿ ਸੱਟੀਐ, ਮੋਹਿ ਥੁੱਕਾ ਫਿੱਕੇ ਪਾਹਿ। ਫਿੱਕਾ ਮੂਰਖ।
ਪਾਏ, ਹਾਹਾ ਨਹੀਂ ਹੈ, ਫਿੱਕਾ, ਮੋਹਿ ਥੁੱਕਾ ਫਿੱਕੇ ਪਾਏ।
ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਮਹੱਲਾ ਪਹਿਲਾ। ਅੰਦਰਹੁ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੱਠ ਸੱਠ ਤੀਰਥ ਜੇ ਨਾਵੈ।
8-60 ਤੀਰਥ, ਇਹ ਸੰਬੰਧਕ ਹੀ ਪਾਠ ਹੈ। 8-60 ਇਹ ਕਸ ਕੇ ਬੋਲਣਾ, 8 ਤੇ 60। 8-60 ਤੀਰਥ ਜੇ ਨਾ ਆਵਹਿ।
ਅੱਠ ਸੱਠ ਤੀਰਥ ਜੇ ਨਾਵੈ, ਉਤਰੈ ਉਤਰੈ ਨਾਹੀ ਮੈਲ।
ਉਤਰੈ ਨਾਹੀ ਮੈਲ।
ਉਤਰੈ ਨਾਹੀ ਮੈਲ।
ਜੇ ਕਹਤਾ ਉਤਰੈ ਨਾਹੀ ਮੈਲ ਤੇ ਹੋਰ ਬਣ ਜਾਣਾ।
ਜਿਨ ਪਟ ਅੰਦਰ ਬਾਹਰ ਗੁੱਦੜ।
ਜੇਨ ਪਟ ਅੰਦਰ ਬਾਹਰ ਗੁੱਦੜ।
ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ।
ਨੇਹ, ਤੇਨ ਨੇਹ ਲੱਗਾ ਰੱਬ ਸੀਤੀ।
ਦੇਖ ਨੇ ਵਿਚਾਰ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹਿ।
ਦੇਖਣੇ, ਦੇਖਣੇ ਵਿਚਾਰ।
ਹਾਂਜੀ। ਹਾਂਜੀ, ਤੇਨ ਨੇਹ ਲੱਗਾ ਰੱਬ ਸੀਤੀ, ਦੇਖਣੇ ਵਿਚਾਰ।
ਦੇਖਣੇ ਹੋਣਾ ਫਿਰ ਦੇਖਣੇ ਨੇ।
ਹਾਂਜੀ, ਦੇਖਣੇ ਇਕੱਠਾ ਹੀ ਪਾਠ।
ਪਰਵਾਹ ਨਾਹੀ ਕਿਸੈ ਕੇਰੀ।
ਪਰਵਾਹ ਨਾਹੀ ਕਿਸੈ ਕੀਰੀ।
ਬਾਝ ਸੱਚੇ ਨਾਹਿ।
ਨਾ ਇਹ ਆਹੇ।
ਬਾਝ ਸੱਚੇ ਨਾਹ।
ਹਾਹਾ ਪੂਰਾ ਬੋਲਣਾ, ਨਾਹ।
ਦਰ ਵਾਟ ਉੱਪਰ ਖਰਚ ਮੰਗਾ, ਜਬੈ ਦੇ ਤਾ ਖਾਹਿ। ਦੀਬਾਨ ਏਕੋ ਕਲਮ ਏਕਾ, ਹਮਾ ਤੁਮਾ ਮੇਲ।
ਇਹ ਹਮਾ ਤੁਮਾ, ਹਮਾ ਵੀ ਪੋਲਾ ਹੀ ਬੋਲਣਾ ਹੈ ਤੇ ਤੁਮਾ ਵੀ ਪੋਲਾ ਹੀ ਬੋਲਣਾ ਹੈ। ਹੇਠਾਂ ਹਰੰਤ ਲੱਗਿਆ ਹੋਇਆ ਮੰਮੇ ਦੇ, ਉਹ ਉਚਾਰਨ ਕਰਨਾ, ਥੋੜਾ ਜਿਹਾ ਭਾਰਾ ਬੋਲਣਾ, ਯਾਨੀ ਕੱਸ ਕੇ ਨਹੀਂ ਕਹਿਣਾ, ਹੰਮਾ ਤੁਮਾ ਨਹੀਂ ਕਹਿਣਾ ਹੈ।
ਦਰ ਲਏ ਲੇਖਾ ਪੀੜ ਛੁਟੈ।
ਦਰ ਲਏ ਲੇਖਾ ਪੀੜ ਛੁੱਟੈ।
ਨਾਨਕਾ ਜਿਉ ਤੇਲ।
ਹਾਂ, ਨਾਨਕਾ ਇੱਥੇ ਯਮਕ ਲਾ ਦੇਣੀ ਹੈ, ਜਿਉ ਤੇਲ।
ਪੌੜੀ। ਆਪੇ ਹੀ ਕਰਣਾ ਕੀਓ, ਕਲ ਆਪੇ ਹੀ ਤੈ ਧਾਰੀਐ।
ਇਹ ਵੀ ਹੀਤੈ ਪਾਠ ਨਹੀਂ ਕਰਨਾ, ਕਲ ਆਪੇ ਹੀ ਇੱਥੇ ਠਮਕ ਲਾ ਦੇਣੀ ਹੈ, ਤੈ ਧਾਰੀਐ।
ਦੇਖੈ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪਰਾਣ ਹੈ, ਕਿਉ ਸਾਹਿਬ ਮਨਹੁ ਵਿਸਾਰੀਐ। ਆਪਣ ਹੱਥੀ ਆਪਣਾ, ਆਪੇ ਹੀ ਕਰ ਆਪੇ ਹੀ ਕਾਜ ਸਵਾਰੀਐ।
ਸ਼ਲੋਕ।
ਮਹੱਲਾ ਦੂਜਾ। ਇਹ ਕਿਨੇਹੀ ਆਸ ਕੀ ਦੂਜਾ ਲੱਗੈ ਜਾਏ, ਨਾਨਕ ਆਸ ਕਾਂਢੀਐ। ਇਹ ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਆਸਕ ਕਾਂਢੀਐ, ਸਦ ਹੀ ਰਹੈ ਸਮਾਏ। ਚੰਗੈ ਚੰਗਾ ਕਰ ਮੰਨੇ, ਮੰਦੈ ਮੰਦਾ ਹੋਏ। ਇਹ ਚੰਗੈ ਪਦ ਤੇ ਵੀ ਯਮਕ ਹੈ, ਮੰਦੈ ਪਦ ਤੇ ਵੀ ਯਮਕ ਹੈ। ਆਸਕ ਇਹੋ ਨਾ ਆਖੀਐ, ਜੇ ਲੇਖੈ ਵਰਤੈ ਸੋਏ। ਮਹੱਲਾ ਦੂਜਾ। ਸਲਾਮ ਜਵਾਬ ਦੋਵੈ ਕਰੇ, ਮੁੰਡਹੁ ਕੁੱਥਾ ਜਾਏ। ਇਹ ਮੁੰਡਹੁ, ਮੁੰਡਹੁ ਕੁੱਥਾ ਜਾਏ, ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਨਾਨਕ ਦੋਵੈ ਕੂੜੀਆ, ਥਾਇ ਨ ਕਾਈ ਪਾਏ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਪੌੜੀ। ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨਾ ਹਾਰੀਐ, ਦੇਵੇ ਹਾ ਪਾਸਾ ਢਾਲੀਐ। ਕਿਛ ਲਾਹੇ ਉੱਪਰ ਘਾਲੀਐ।
ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੈ ਚਾਕਰੀ, ਨਾਲੇ ਗਾਰ ਬਵਾਦ। ਗੱਲਾ ਕਰੇ ਘਨੇਰੀਆ, ਖਸਮ ਨ ਪਾਏ ਸਾਦ। ਆਪ ਗਵਾਏ ਸੇਵਾ ਕਰੇ, ਤਾ ਕਿਛ ਪਾਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਮਹੱਲਾ ਦੂਜਾ। ਜੋ ਜੀਏ ਹੋਏ ਸੋ ਉਗਵੈ।
ਜੋ ਇੱਥੇ ਯਮਕ ਲਾ ਦੇਣੀ ਹੈ, ਜੀਏ ਨਹੀਂ ਕਹਿਣਾ ਹੈ। ਜੱਜੇ ਬਿਹਾਰੀ ਈੜੀ ਲਾ ਲਾ ਕੇ ਜਿਸ ਤਰ੍ਹਾਂ ਉਚਾਰਨ ਕੀਤਾ ਹੈ, ਜੱਜੇ ਦੀ ਬਿਹਾਰੀ ਵਧਾ ਕੇ ਈੜੀ ਤੇ ਆਵਾਜ਼ ਛੱਡ ਦੇਣੀ ਹੈ। ਜੀਏ ਹੋਏ ਸੋ ਉਗਵੈ, ਮੋਹ ਕਾ ਕਹਿਆ ਵਾਉ।
ਜੋ ਜੀਏ ਹੋਏ ਸੋ ਉਗਵੈ, ਮੁਹ ਕਾ ਕਹਿਆ ਵਾਉ। ਬੀਜੇ ਬਿਖ ਮੰਗੈ ਅੰਮ੍ਰਿਤ, ਵੇਖਹੁ ਏਹੁ ਨਿਆਉ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ, ਕਦੇ ਨ ਆਵੈ ਰਾਸ। ਜਿਹਾ ਜਾਣੈ ਤੇਹੋ ਵਰਤੈ, ਵੇਖਹੁ ਕੋ ਨਿਰਜਾਸ।
ਵੇਖੋ ਕੋ, ਇੱਥੇ ਠਮਕ ਲਾ ਦੇਣੀ ਹੈ, ਵੇਖੋ ਕੋ ਨਿਰਜਾਸ।
ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੈ ਅਰਦਾਸ। ਕੂੜ ਕਮਾਣੈ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ, ਵਡਾਰੂ ਸਿਓ ਨੇਹ। ਪਾਣੀ ਅੰਦਰ ਲੀਕ ਜਿਉ।
ਵਡਾਰੂ ਹੀ ਉਚਾਰਨ ਕਰਨਾ, ਆਮ ਕਈ ਵਡਾਰੂ ਕਹਿ ਜਾਂਦੇ ਹਨ। ਵਡਾਰੂ ਸਿਓ ਨੇਹੁ।
ਪਾਣੀ ਅੰਦਰ ਲੀਕ ਜਿਉ, ਤਿਸ ਦਾ ਥਾਉ ਨਾ ਥੇਹ। ਮਹੱਲਾ ਦੂਜਾ। ਹੋਏ ਇਆਣਾ ਕਰੇ ਕੰਮ, ਆਣ ਨਾ ਸਕੈ ਰਾਸ। ਜੇ ਇੱਕ ਅੱਧ ਚੰਗੀ ਕਰੇ।
ਜੇ ਇੱਥੇ ਯਮਕ ਲਾ ਦੇਣੀ ਹੈ। ਇੱਕ ਅੱਧ ਚੰਗੀ ਕਰੇ, ਇੱਕ ਅੱਧ ਜਿਹੜਾ ਪਾਠ ਹੈ ਸੰਬੰਧਕ ਪਾਠ।
ਜੇ ਇੱਕ ਅੱਧ ਚੰਗੀ ਕਰੇ, ਦੂਜੀ ਭੀ ਵੇਰਾਸ।
ਦੂਜੀ ਵੀ ਵੀਰਾਸ।
ਪੌੜੀ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਇ। ਹੁਰਮਤ ਤਿਸਨੋ ਅਗਲੀ, ਓਹ ਵਜਹ ਭੇ ਦੂਣਾ ਖਾਏ।
ਓਹ ਵਜਹ ਭੇਦੂਣਾ ਖਾਏ, ਵਜਹ ਪੋਲਾ ਹੀ ਉਚਾਰਨ ਕਰਨਾ।
ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜਹ ਗਵਾਏ ਅਗਲਾ, ਮੋਹ ਮੋਹ ਚੋਟ ਪਾਣਾ ਖਾਏ।
ਧਿਆਨ ਨਾਲ ਉਚਾਰਨ ਕਰਨਾ ਹੈ। ਵਜਹ ਗਵਾਏ ਅਗਲਾ, ਫਿਰ ਮੰਮੇ ਔਂਕੜ ਹਾਹੇ ਲਾਏ, ਇਸ ਨੂੰ ਉਚਾਰਨ ਕਰਨਾ ਹੈ ਮੁਹੇ। ਫਿਰ ਮੰਮੇ ਔਂਕੜ ਹਾਹੇ ਸਿਹਾਰੀ ਹੈ, ਉਸ ਨੂੰ ਉਚਾਰਨ ਕਰਨਾ ਹੈ ਮੋਹ, ਯਾਨੀ ਮੁਹੇ ਮੋਹ ਪਾਣਾ ਖਾਏ।
ਵਜਹ ਗਵਾਏ ਅਗਲਾ, ਮੋਹ ਮੋਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸਾਬਾਸ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੈ ਅਰਦਾਸ।
ਲੋਕ ਮਹੱਲਾ ਦੂਜਾ। ਏਹ ਕਨੇਈ ਦਾਤ।
ਕਿਨੇਈ ਨਹੀਂ, ਹਾਹਾ ਹੈਗਾ। ਇਹ ਕਿਨੇਹੀ ਦਾਤ।
ਏਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ। ਸਾਹਿਬ ਤੁਠੈ ਜੋ ਮਿਲੈ। ਮਹੱਲਾ ਦੂਜਾ। ਏਹ ਕਨੇਹੀ ਚਾਕਰੀ, ਜਿਤ ਭਉ ਖਸਮ ਨ ਜਾਏ।
ਕਨੇਹੀ ਨਹੀਂ ਕਹਿਣਾ, ਕੱਕੇ ਸਿਹਾਰੀ ਵੀ ਲੱਗੀ ਹੋਈ ਹੈ ਨਾ। ਕਿਨੇਹੀ, ਇਹ ਕਿਨੇਹੀ ਚੱਕਰੀ, ਜੇਤ ਭਉ ਖਸਮ ਨਾ ਜਾਏ।
ਨਾਨਕ ਸੇਵਕ ਕਾਢੀਐ, ਜੇ ਛੇਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਨੀ, ਹਰ ਤਾ ਕੇ ਪਾਰਾਵਾਰ। ਆਪ ਕਰਾਏ ਸਾਖਤੀ, ਫਿਰ ਆਪ ਕਰਾਏ ਮਾਰ। ਇਕ ਨਾ ਗੱਲੀ ਗਲੀ ਜੰਜੀਰੀਆ।
ਹਾਂ, ਗਲੀ ਪੋਲਾ ਹੀ ਬੋਲਣਾ, ਗੱਲੀ ਨਹੀਂ ਕਹਿਣਾ। ਇੱਕ ਨਾ ਗਲੀ ਜੰਜੀਰੀਆ, ਉੱਤੇ ਟਿੱਪੀ ਲੱਗੀ ਹੋਈ ਹੈ, ਜੰਜੀਰੀਆ ਨਹੀਂ ਕਹਿਣਾ, ਉੱਤੇ ਟਿੱਪੀ, ਜੰਜੀਰੀਆ।
ਇਕ ਤੁਰੀ ਚੜ੍ਹੈ ਬਿਸਿਆਰ, ਆਪ ਕਰਾਏ ਕਰੇ ਆਪ।
ਆਪ ਕਰਾਏ ਕਰੇ ਆਪ।
ਹਉ ਕੈ ਸਿਉ ਕਰੀ ਪੁਕਾਰ।
ਹਉ, ਇੱਥੇ ਯਮਕ ਲੱਗ ਜੇਗੀ। ਕੈਸਿਓ, ਇਹ ਲੰਮੀ ਆਵਾਜ਼ ਨਾਲ ਸੰਬੰਧਕ ਪਾਠ ਉਚਾਰਨ ਕਰਨਾ। ਕੈਸਿਓ ਇਕੱਠਾ ਵੀ ਨਹੀਂ ਕਹਿ ਦੇਣਾ, ਕੈਸਿਓ ਵੱਖਰਾ ਵੀ ਨਹੀਂ ਕਹਿਣਾ। ਹਉ ਕੈਸਿਓ ਕਰੀ ਪੁਕਾਰ।
ਨਾਨਕ ਕਰਨਾ ਜਿਨ ਕੀਆ, ਫੇਰ ਤਿਸ ਹੀ ਕਰਨੀ ਸਾਰ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਅਨ, ਆਪੇ ਪੂਰਨ ਦੇ।
ਆਪੇ ਭਾਂਡੇ ਸਾਜਿਅਨ, ਆਪੇ ਪੂਰਨ ਦੇ।
ਇਕਨੀ ਦੁੱਧ ਸਮਾਈਅਨ।
ਸਮਾਈਐ।
ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੈ ਰਹਿਨ ਚੜੇ।
ਇੱਕ ਪਦ ਤੇ ਯਮਕ ਲਾ ਦੇਣੀ ਹੈ। ਇੱਕ ਚੁੱਲ੍ਹੈ ਰਹਿਣ ਚੜੇ, ਚੜੇ ਨਹੀਂ ਕਹਿਣਾ, ਚੜੇ ਉਚਾਰਨ ਕਰਨਾ ਭਾਰਾ। ਇੱਕ ਨਿਹਾਲੀ ਪੈ ਸਵਨ। ਹਾਂਜੀ, ਇੱਕ ਨਿਹਾਲੀ ਪੈ ਸਵਨ।
ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰਹਿਨ ਖੜੇ।
ਖੜੇ, ਇਹ ਖੜੇ ਨਹੀਂ ਕਹਿਣਾ, ਪੋਲਾ ਭਾਰਾ ਬੋਲਣਾ। ਇੱਕ ਉੱਪਰ ਰਹਿਣ ਖੜੇ।
ਤਿਨਾ ਸਵਾਰੇ ਨਾਨਕਾ, ਜਿਨ ਕਉ ਨਦਰ ਕਰੇ।
ਕਰੇ, ਇਹ ਲਮਕਾਉਣਾ ਨਹੀਂ, ਕਰੇ ਨਹੀਂ ਕਹਿਣਾ। ਜੇਨ ਕਉ ਨਦਰ ਕਰੇ।
ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭੇ ਰਖੈ ਆਪ। ਤਿਸ ਵਿੱਚ ਜੰਤ ਉਪਾਇ ਕੈ, ਦੇਖੈ ਥਾਪ ਉਥਾਪ। ਕਿਸ ਨੋ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆ ਵਡਿਆਈਆ, ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ, ਦੇ ਜੀਆ ਰਿਜਕ ਸੰਬਾਹਿ।
ਸੰਬਾਹਿ ਉੱਤੇ ਟਿੱਪੀ ਲੱਗੀ ਹੋਈ ਹੈ।
ਦੇ ਜੀਆ ਰਿਜਕ ਸੰਬਾਹਿ। ਸਾਈ ਕਾਰ ਕਮਾਵਣੀ, ਧੁਰ ਛੋਡੀ ਤਿੰਨੈ ਪਾਏ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ। ਸੁਧ।
ਹਾਂਜੀ, ਸੁੱਧ ਪਦ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਆਸਾ ਬਾਣੀ ਭਗਤਾ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਸ੍ਰੀ ਕਬੀਰ ਜੀਓ।
ਗੁਰ ਚਰਨ ਲਾਗ ਹਮ ਬਿਨਵਤਾ, ਪੂਛਤ ਕਹਿ ਜੀ ਉਪਾਇਆ। ਇਹ ਵਿਸਰਾਮ ਬਿਨਵਤਾ ਤੇ ਹੀ ਲਾਉਣਾ ਹੈ। ਪੂਛਤ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਪੂਛਤ ਕਹਿ ਜੀ ਉਪਾਇਆ। ਕਵਨ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਜਿਤ ਭੈ ਬੰਧਨ ਟੂਟੈ। ਦੇਵ, ਇੱਥੇ ਯਮਕ ਲਾ ਦੇਣੀ ਹੈ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਇੱਥੇ ਵਿਸਰਾਮ, ਜਿਤ ਭੈ ਬੰਧਨ ਟੂਟੈ। ਜਨਮ ਮਰਨ ਦੁਖ ਫੇੜ ਕਰਮ, ਸੁਖ ਜੀ ਜਨਮ ਤੇ ਛੂਟੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨਮ ਮਰਨ ਦੁਖ, ਇੱਥੇ ਠਮਕ ਲਾ ਦੇਣੀ ਹੈ। ਫੇੜ ਕਰਮ, ਇੱਥੇ ਵਿਸਰਾਮ ਹੈ। ਸੁਖ ਜੀ, ਇੱਥੇ ਠਮਕ, ਜਨਮ ਤੇ ਛੂਟੈ। ਰਹਾਉ। ਮਾਇਆ ਫਾਸ ਬੰਧ ਨਹੀਂ ਫਾਰੈ, ਅਰ ਮਨ ਸੁੰਨ ਨ ਲੂਕੇ। ਅਰ ਤੇ ਵੀ ਯਮਕ ਲਾ ਦੇਣੀ ਹੈ। ਮਨ ਸੁੰਨ ਨ ਲੂਕੇ। ਆਪਾ ਪਦ ਨਿਰਬਾਣ ਨ ਚੀਨਿਆ, ਏਨ ਬਿਧ ਅਭਿਓ ਨ ਚੂਕੇ। ਇਹ ਆਪਾ ਪਦ ਨਿਰਬਾਣ, ਇੱਥੇ ਠਮਕ ਹੈ। ਨ ਚੀਨਿਆ, ਇੱਥੇ ਵਿਸਰਾਮ ਹੈ। ਏਨ ਬਿਧ ਅਭਿਓ ਨ ਚੂਕੇ। ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਬਿਹੂਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ। ਜਿਉ ਪ੍ਰਤਿਬਿੰਬ ਬਿੰਬ ਕੋ ਮਿਲੀ ਹੈ, ਉਦਕ ਕੁੰਭ ਬਿਗਰਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ, ਤਉ ਮਨ ਸੁੰਨ ਸਮਾਨਾ।
ਆਸਾ। ਗਜ ਸਾਢੇ ਤੈ ਤੈ ਧੋਤੀਆ।
ਗਜ ਸਾਢੇ ਤੈ ਤੈ, ਇੱਥੇ ਠਮਕ ਲਾ ਦੇਣੀ ਹੈ। ਗਜ ਪੋਲਾ ਹੀ ਬੋਲਣਾ, ਧੋਤੀਆ ਤੇ ਵਿਸਰਾਮ ਲਾ ਦੇਣਾ।
ਗਜ ਸਾਢੇ ਤੈ ਤੈ ਧੋਤੀਆ, ਤੇਹਰੇ ਪਾਇਣ ਤੱਗ। ਗਲੀ ਜਿਨ੍ਹਾਂ ਜਪ ਮਾਲੀਆ।
ਹਾਂ, ਗਲੀ ਪੋਲਾ ਹੀ ਬੋਲਣਾ।
ਗਲੀ ਜਿਨ੍ਹਾਂ ਜਪ ਮਾਲੀਆ, ਲੋਟੇ ਹੱਥ ਨਿਬੱਗ।
ਲੋਟੇ ਹੱਥ ਨਿਬੱਗ, ਹੱਥ ਵੀ ਕਸ ਕੇ ਬੋਲਣਾ ਹੈ, ਨਿਬੱਗ ਵੀ ਕਸ ਕੇ ਬੋਲਣਾ, ਨਿਬਗ ਨਹੀਂ ਕਹਿਣਾ ਹੈ।
ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨ ਆਖੀਐ।
ਹਾਂ, ਉਹ ਇਹ ਪਦ ਤੇ ਯਮਕ ਹੈ।
ਬਾਨਾਰਸ ਕੇ ਠੱਗ।
ਬਨਾਰਸ ਨਹੀਂ ਕਹਿਣਾ, ਕੰਨੇ ਦੋਵੇਂ ਲਾ ਕੇ, ਬਾਨਾਰਸ ਕੇ ਠੱਗ।
ਐਸੇ ਸੰਤ ਨ ਮੋ ਕਉ ਭਾਵੈ।
ਸੰਤ ਪਦ ਤੇ ਵਿਸਰਾਮ ਲਾ ਦੇਣਾ ਹੈ। ਐਸੇ ਸੰਤ ਨਾ ਮੋਹ ਕਉ ਭਾਵ ਹੈ।
ਡਾਲਾ ਸਿਉ ਪੇਡਾ ਗਟਕਾਵਹਿ। ਰਹਾਉ। ਬਾਸਨ ਮਾਂਜ ਚਰਾਵਹਿ ਚਰਾਵਹਿ ਉਪਰ।
ਹਾਂ, ਚਰਾਵਹਿ ਭਾਰਾ ਹੀ ਉਚਾਰਨ ਕਰਨਾ ਹੈ। ਬਾਸਨ ਮਾਂਜ ਚਰਾਵਹਿ ਉੱਪਰ।
ਕਾਠੀ ਧੋਇ ਜਲਾਵਹਿ। ਬਸਦਾ ਖੋਦ ਕਰਹਿ ਦੋਇ ਚੂਲੇ।
ਹਾਂ, ਚੂਲੇ ਭਾਰਾ ਉਚਾਰਨ ਕਰਨਾ ਹੈ। ਬਸੁਦਾ ਖੋਦ ਕਰਹਿ ਦੋਏ ਚੂਲੇ।
ਸਾਰੇ ਮਾਨਸ ਖਾਵਹਿ। ਓਏ ਪਾਪੀ ਸਦਾ ਫਿਰਹਿ ਅਪਰਾਧੀ, ਮੁਖੋ ਅਪਰਸ ਕਹਾਵਹਿ।
ਇਸੇ ਤਰ੍ਹਾਂ ਹੀ ਅਪਰਸ ਹੀ ਉਚਾਰਨ ਕਰਨਾ, ਅਪਰਸ ਨਹੀਂ ਕਹਿਣਾ ਹੈ।
ਸਦਾ ਸਦਾ ਫਿਰਹਿ ਅਭਿਮਾਨੀ, ਸਗਲ ਕੁਟੰਬ ਡੁਬਾਵਹਿ। ਜਿਤ ਕੋ ਲਾਇਆ ਤਿਤ ਹੀ ਲਾਗਾ।
ਜਿਤ ਕੋ ਲਾਇਆ ਤਿਤ ਹੀ ਲਾਗਾ।
ਤੈਸੇ ਕਰਮ ਕਮਾਵੈ। ਕਹੋ ਕਬੀਰ ਜਿਸ ਸਤਿਗੁਰ ਭੇਟੈ, ਪੁਨਰਪ ਜਨਮ ਨ ਆਵੈ।
ਆਸਾ। ਬਾਪ ਦਿਲਾਸਾ ਮੇਰੋ ਕੀਨਾ।
ਹਾਂ, ਪੁਨਰਪ ਜਨਮ ਨਾ ਆਵੈ।
ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਤਿਸ ਬਾਪ ਕਉ ਕਿਉ ਮਨਹੁ ਵਿਸਾਰੀ, ਆਗੈ ਗਿਆ ਨ ਬਾਜੀ ਹਾਰੀ।
ਆ ਪੜ ਕੇ ਬਾਬਾ ਦਲਾਸਾ।
ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ।
ਹਾਂਜੀ, ਪਰ ਹਾਂ, ਦਗਲੀ ਵੀ ਪੋਲਾ ਹੀ ਉਚਾਰਨ ਕਰਨਾ ਹੈ, ਪਾਲਾ ਵੀ ਪੋਲਾ ਉਚਾਰਨ ਕਰਨਾ ਹੈ।
ਰਹਾਉ। ਬਾਲ ਤਿਸ ਬਾਪੈ ਜਿਨ ਹੋ ਜਾਇਆ।
ਬਾਲ ਪੋਲਾ ਹੀ ਉਚਾਰਨ ਕਰਨਾ ਹੈ। ਬਾਲ ਯਾਨੀ ਬਲਿਹਾਰ, ਕੁਰਬਾਨ, ਸਦਕੇ। ਬਾਲ ਤਿਸ ਬਾਪੈ ਜੇਨ ਹੋ ਜਾਇਆ।
ਪੰਚਾ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਭੀਨੇ। ਪਿਤਾ ਹਮਾਰੂ ਵੱਡ ਗੋਸਾਈ, ਤਿਸ ਪਿਤਾ ਪਹਿ ਹਉ ਕਿਉ ਕਰ ਜਾਈ।
ਪੈ ਨਹੀਂ ਕਹਿਣਾ, ਹਾਹਾ ਹੈ। ਪਹਿ, ਤਿਸ ਪਿਤਾ ਪਹਿ ਹਉ ਕਿਉ ਕਰ ਜਾਈ।
ਸਤਿਗੁਰ ਮਿਲੇ ਤਾ ਮਾਰਗ ਦਿਖਾਇਆ, ਜਗਤ ਪਿਤਾ ਮੇਰਾ ਮਨ ਭਾਇਆ। ਹਉ ਪੂਤ ਤੇਰਾ ਤੂੰ ਬਾਪ ਮੇਰਾ।
ਹਉ ਪੂਤ ਤੇਰਾ ਤੂੰ ਬਾਪ ਮੇਰਾ।
ਏਕੈ ਠਾਹਰ ਦੁਹਾ ਬਸੇਰਾ।
ਦੁਹਾ ਛੇਤੀ ਉਚਾਰਨ ਕਰਨਾ, ਦੋਹਾ ਨਹੀਂ ਕਹਿਣਾ ਹੋੜੇ ਨਾਲ।
ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ।
ਆਸਾ।
ਇਕਤ ਪੱਤਰ ਭਰ ਉਰਕਟ ਕੁਰਕਟ।
ਇਕਤ ਵੀ ਕਸ ਕੇ ਬੋਲਣਾ ਹੈ, ਪੱਤਰ ਵੀ ਥੋੜਾ ਜਿਹਾ ਪਦ ਕਸ ਕੇ ਉਚਾਰਨ ਕਰਨਾ ਹੈ। ਇਕਤ ਪੱਤਰ ਭਰ ਉਰਕਟ ਕੁਰਕਟ, ਇਕਤ ਪੱਤਰ ਭਰ ਪਾਨੀ।
ਇਕਤ ਪੱਤਰ ਭਰ ਪਾਨੀ। ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨਗਨ ਬਾਡਾ ਡੂ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਨਕਟੀ ਉਚਾਰਨ ਕਰਨਾ ਹੈ। ਨਟਕੀ ਆਮ ਕਈ ਕਹਿ ਜਾਂਦੇ ਨੇ, ਕੱਕਾ ਮਗਰੋਂ ਲਾ ਦਿੰਦੇ ਹਨ, ਇਸ ਕਰਕੇ ਧਿਆਨ ਨਾਲ ਬੋਲਣਾ ਹੈ। ਨਕਟੀ ਕੋ ਠਨਗਨ, ਇੱਥੇ ਵਿਸਰਾਮ ਲਾ ਦੇਣਾ ਹੈ। ਬਾਡਾ ਡੂ।
ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹਿ ਨਕਟੀ ਕਾ ਵਾਸਾ, ਸਗਲ ਮਾਰ ਆਉ ਹੇਰੀ।
ਔ ਹੇਰੀ, ਇਹ ਪਾਠ ਵੱਖਰਾ ਪਾਠ ਕਰਨਾ ਹੈ। ਸਗਲ ਮਾਹਿ ਨਕਟੀ ਕਾ ਵਾਸਾ, ਸਗਲ ਮਾਰ ਔ ਹੇਰੀ।
ਸਗਲਿਆ ਕੀ ਹਉ ਬਹਿਨ।
ਭਾਨ ਜੀ, ਸਗਲਿਆ ਕੀ ਹਉ ਬਹਿਨ ਭਾਨ ਜੀ।
ਸਗਲਿਆ ਕੀ ਹਉ ਬਹਿਨ ਭਾਨ ਜੀ, ਜਿਨਹਿ ਬਰੀ ਤਿਸ ਚੇਰੀ। ਹਮਰੋ ਭਰਤਾ ਵੱਡੋ ਬਬੇਕੀ, ਆਪੇ ਸੰਤ ਕਹਾਵੈ। ਓਹ ਹਮਾਰਾ ਮਾਥਾ ਕਾਇਮ, ਔਰ ਹਮਾਰਾ ਨਿਕਟ ਨ ਆਵੈ।
ਓਹ ਹਮਾਰਾ ਮਾਥੈ ਕਾਇਮ, ਇੱਥੇ ਵਿਸਰਾਮ, ਔਰ ਹਮਰਾ ਨਿਕਟ ਨਾ ਆਵੈ।
ਨਾਕੋ ਕਾਟੀ ਕਾਨੋ ਕਾਟੀ।
ਹਾਹੇ ਲਾ ਕੇ ਉਚਾਰਨ ਕਰਨੇ ਹਨ। ਨੱਕ ਹੋ ਕਾਟੀ, ਕੰਨ ਹੋ ਕਾਟੀ।
ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ।
ਆਸਾ। ਜੋਗੀ ਜਤੀ ਤਪੀ ਸੰਨਿਆਸੀ, ਬਹੁ ਤੀਰਥ ਭ੍ਰਮਨਾ। ਲੁੰਜਿਤ ਮੁੰਜਿਤ ਮੋਨ ਜਟਾ ਧਰ, ਅੰਤ ਤਉ ਮਰਨਾ। ਤਾ ਤੇ ਸੇਵੀਅਲੇ RAM ਨਾ, ਇਹ ਪਾਠ ਵੱਖਰਾ ਕਰਨਾ ਹੈ। ਤਾ ਤੇ ਸੇਵੀਅਲੇ, ਇੱਥੇ ਵਿਸਰਾਮ ਹੈ। RAM ਨਾ। ਰਸਨਾ RAM ਨਾਮ ਹਿਤ ਜਾ ਕੈ, ਕਹਾ ਕਰੈ ਜਮਨਾ। ਜਮਨਾ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ। ਰਹਾਉ। ਆਗਮ ਨਿਰਗਮ ਜੋਤਿਕ ਜਾਣੈ, ਬਹੁ ਬਹੁ ਵਿਆਕਰਨਾ। ਤੰਤ ਮੰਤਰ ਸਭ ਔਖਦ ਜਾਣੈ, ਅੰਤ ਤਉ ਮਰਨਾ। ਰਾਜ ਭੋਗ ਅਰ ਛਤਰ ਸਿੰਘਾਸਨ, ਬਹੁ ਸੁੰਦਰ ਰਮਨਾ ਪਾਨ ਕਪੂਰ ਸੁਬਾਸਕ ਚੰਦਨ, ਅੰਤ ਤਉ ਮਰਨਾ। ਸੁਬਾਸਕ ਪਾਠ ਇਕੱਠਾ ਹੀ ਉਚਾਰਨ ਕਰਨਾ। ਵੇਦ ਪੁਰਾਨ ਸਿੰਮ੍ਰਿਤ ਸਭ ਖੋਜੇ, ਕਹੂ ਨਾ ਊਬਰਨਾ। ਇਹ ਊਬਰਨਾ ਉਚਾਰਨ ਕਰਨਾ ਹੈ ਕਸ ਕੇ। ਕਹੋ ਨਾਨਕ ਇਉ ਰਾਮਹਿ ਜੰਪਉ, ਮੇਟ ਜਨਮ ਮਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।